2 ਮਿੰਟ ਦਾ ਤਮਾਸ਼ਾ ਸ਼ੁਰੂ ਹੋਣ ਲੱਗਾ ਤੇ ਆਹ ਮੁੰਡਾ ਕਿਹੜਾ ਜਾ ਰਿਹਾ, ਸੋਹਣਾ ਸੁਨੱਖਾ ਦੇਖ ਸਕਦੇ ਹੋ, ਲੰਬਾ ਝੋਟਾ ਪੂਰਾ। ਤੇ ਇਹਨੇ ਕਰਨਾ ਕੀ ਹੈ ਜੀ? ਮੋਟਰਸਾਈਕਲ ਚੋਰੀ ਕਰਨਾ। ਮੈਨੂੰ ਬੜੀਆਂ ਵੀਡੀਓਜ਼ ਆ ਰਹੀਆਂ ਸੀ, ਕਹਿੰਦਾ ਮੇਰਾ ਮੋਟਰਸਾਈਕਲ ਚੋਰੀ ਹੋਇਆ ਸੀ। ਉਸ ਤੋਂ ਬਾਅਦ ਕਿ ਭਾਜੀ ਮੇਰਾ ਚੋਰੀ ਹੋ ਗਿਆ। ਡੇਲੀ ਦੇ ਮੈਨੂੰ ਤਿੰਨ ਤੋਂ ਚਾਰ ਬੰਦਿਆਂ ਦੇ ਆਂਦੇ, ਭਾਜੀ ਚੱਕਿਆ ਗਿਆ, ਭਾਈ ਚੱਕਿਆ। ਕਿੱਦਾਂ ਚੱਕਿਆ ਜਾ ਰਿਹਾ ਯਾਰ? ਜੇ ਬੰਦੇ ਦਾ ਲੋਕ ਲੱਗਾ ਹੋਇਆ, ਘਰ ਦੇ ਬਾਹਰ ਖੜਾ, ਉਹਨਾਂ ਨੂੰ ਕੋਈ ਡਰ ਭੇਦੀਆਂ ਨਹੀਂ ਜੇ ਅਸੀਂ ਜੀ ਪੁਲਿਸ ਵਾਲੇ ਦੇ ਹੱਥ ਆਵਾਂਗੇ ਜੁੱਤੀਆਂ ਪੈਣਗੀਆਂ। ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈਗਾ? ਦੇਖੀ ਚੱਲਿਓ। ਇਹਨੇ ਪਹਿਲਾਂ ਇਹਨੂੰ 2 ਮਿੰਟ ਇਹਨੂੰ ਲਾਏ, ਇਹ ਲੁਕਿਆ ਨਹੀਂ, ਖੁੱਲਿਆ ਨਹੀਂ ਉਹ ਲੋਕ। ਇਹਨੇ ਜਾਣਾ ਹੁਣ ਪਿਛਲੇ ਮੋਟਰਸਾਈਕਲ ਤੇ ਇੱਕ ਵਾਰੀ ਟਰਾਈ ਮਾਰਨ ਕਿ ਲੋਕ ਖੋਲ੍ਹਾਂ ਤੇ ਲੈ। ਉਹਨੂੰ ਇੱਕ ਚੀਜ਼ ਦਾ ਮੈਂ ਦੇਖਦਾ ਪਿਆ, ਹੈਰਾਨ ਹੋ ਰਿਹਾ ਵੀਡੀਓ ਦੇ ਵਿੱਚ, ਉਹਨੂੰ ਕਿਸੇ ਨੂੰ ਹੈ ਨਹੀਂ। ਗਲੀ ਮੁਹੱਲੇ 'ਚ ਮੇਰਾ ਤਾਂ ਚਲੋ ਪਾਰਕਿੰਗ 'ਚੋਂ ਚੁੱਕੇ ਗਏ, ਗਲੀ ਮੁਹੱਲੇ 'ਚ ਖੜਾ, ਉਹਨੂੰ ਹੈ ਹੀ ਨਹੀਂ ਕੋਈ ਆ ਕੇ ਮੇਰੇ ਚਪੇੜਾਂ ਮਾਰੂਗਾ। ਹੁਣ ਬੋਤਲ ਸੁੱਟਤੀ ਉਹਨੇ ਕਿ ਜੇ ਮੈਨੂੰ ਕਿਸੇ ਨੇ ਦੇਖ ਵੀ ਲਿਆ ਆ, ਮੈਂ ਕਹਿ ਦੂੰਗਾ ਜੀ ਮੇਰੀ ਬੋਤਲ ਡਿੱਗੀ ਸੀ, ਮੈਂ ਚੱਕਣ ਲੱਗਾ। ਦਿਮਾਗ ਦੇਖੋ ਬੰਦੇ ਦਾ। ਤੇ ਇੱਦਾਂ ਦੇ ਬੰਦੇ ਫੜੇ ਜਾਣੇ ਚਾਹੀਦੇ। ਮੈਂ ਕਹਿੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ, ਤੁਹਾਡਾ ਵੀ ਚੱਕਿਆ ਜਾ ਸਕਦਾ। ਜੇ ਅੱਜ ਆਪਾਂ ਕਿਸੇ ਨਾਲ ਖੜਾਂਗੇ ਤਾਂ ਹੀ ਆਪਣਾ ਬਚਾਅ ਆ। ਇੱਦਾਂ ਦੇ ਬੰਦੇ ਫੜਾਉਣੇ ਜ਼ਰੂਰੀ ਆ। ਚੈੱਕ ਕਰੋ ਕਿੰਨਾ ਦਿਮਾਗ ਨਾਲ ਲੱਗਾ ਆ। ਹੁਣ ਇਹਨੇ ਆਣਾ ਆ, ਪਤਾ ਨਹੀਂ ਕਿਹੜੀਆਂ ਚਾਬੀਆਂ ਚੱਕੀ ਫਿਰਦੇ ਆ। ਨਵੇਂ ਲੋਕ ਆ, ਨਵਾਂ ਮੋਟਰਸਾਈਕਲ ਆ, ਕਿੱਦਾਂ ਤੋੜ ਸਕਦੇ ਆ ਯਾਰ? ਆ ਮਿੰਟ 'ਚ ਤੋੜ ਦੇਣਾ ਚੱਕ ਵੀ ਲੈ, ਆ ਮਿੰਟ 'ਚ ਤੁਹਾਡਾ ਲੱਖ ਰੁਪਇਆ ਮਿੱਟੀ ਹੋ ਗਿਆ। ਮਿੱਤਰੋ, ਵੀਡੀਓ ਨੂੰ ਇੰਨਾ ਕੁ ਜ਼ਿਆਦਾ ਫੈਲਾਓ ਨਾ। ਇਹ ਰਾਹੋਂ ਰੋਡ ਤੇ ਟਿੱਬਾ ਰੋਡ ਪੈਂਦਾ ਸਾਡੇ ਇੱਧਰਲੇ ਏਰੀਏ 'ਚ, ਟਿੱਬਾ ਰੋਡ ਸ਼ਿਵਾਜੀ ਨਗਰ, ਉੱਥੇ ਦੀ ਵੀਡੀਓ ਆ ਮਿੱਤਰੋ। ਵੀਡੀਓ ਨੂੰ ਇੰਨਾ ਕੁ ਘੁਮਾਓ ਨਾ, ਇਹ ਮੋਟਰਸਾਈਕਲ ਦੇ ਨਾਲ ਨਾਲ ਮੁੰਡਾ ਮਿਲਣਾ ਚਾਹੀਦਾ, ਕਿਉਂਕਿ ਇੱਦਾਂ ਦੇ ਹੀ ਚੋਰ ਹੁੰਦੇ ਕਿਹੜੀਆਂ ਸਾਡੀ ਮਿਹਨਤ ਦੀ ਕਮਾਈ ਨੂੰ ਉਡਾ ਕੇ ਲੈ ਜਾਂਦੇ ਆ ਮਿੱਤਰੋ।